ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਅੱਜ 24ਵੀਂ ਪੌੜੀ ਦੀ ਵਿਆਖਿਆ ਪਾਉਂਦੇ ਹਾਂ ਜਪੁਜੀ ਸਾਹਿਬ ਦੀ। ਧਿਆਨ ਦੇ ਨਾਲ ਸਰਵਣ ਕਰਨ ਦੀ ਕਿਰਪਾਲਤਾ ਕਰਨੀ ਜੀ। ਅੰਤ ਨਾ ਸਿਫਤੀ ਕਹਿਣ ਨਾ ਅੰਤ। ਆ ਜਿਹੜਾ ਕੁਦਰਤ ਦਾ ਪਸਾਰਾ ਹੈ, ਜਿਹਦੇ ਵਿੱਚ ਉਹ ਆਪ ਰਾਮ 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 ਰਵ ਰਹਿਆ ਸਰਬੱਗੇ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਇਸ ਪਸਾਰੇ ਦਾ ਭਾਈ ਸਿਫਤ ਸਲਾਹ ਕਰਨ ਦੇ ਨਾਲ ਨਹੀਂ ਅੰਤ ਪਾਇਆ ਜਾ ਸਕਦਾ, ਭਾਵ ਉਹਦੀ ਜਿਹੜੀ ਸਿਫਤ ਸਲਾਹ ਪੂਰੀ ਨਹੀਂ ਹੋ ਸਕਦੀ, ਏਡੀ ਵੱਡੀ ਉਹਦੀ ਸਿਫਤ ਸਲਾਹ ਹੈ। ਕਿਉਂਕਿ ਤੂੰ ਸੱਚਾ ਸਾਹਿਬ ਸਿਫਤ ਸੁਆਲਿਓ ਜਿਨ ਕੀਤੀ ਸੋ ਪਾਰ ਪਿਆ। ਜਿਹੜੇ ਸਿਫਤ ਸੁਆਲਿਓ ਉਹਦੀ ਕਰਦੇ ਨੇ, ਸਿਫਤ ਸਲਾਹ ਕਰਦੇ ਐ, ਉਹ ਪਾਰ ਪੈ ਜਾਂਦੇ ਨੇ, ਭਾਵ ਉਹਦਾ ਰੂਪੀ ਹੋ ਜਾਂਦੇ ਹਨ। ਅੰਤ ਨਾ ਕਰਨਾ ਹੈ, ਦੇਣ ਨਾ ਅੰਤ। ਉਹਦਾ ਜਿਹੜਾ ਕੀਤਾ ਹੋਇਆ ਕਰਨਾ ਹੈ, ਭਾਵ ਜੋ ਵੀ ਦਿਸ ਰਿਹਾ ਹੈ, ਇਹਦਾ ਵੀ ਕੋਈ ਅੰਤ ਨਹੀਂ। ਜਿਹੜੀਆਂ ਉਹਦੀਆਂ ਦਾਤਾਂ ਨੇ, ਇਕੱਲੀ ਧਰਤੀ ਦੇ ਵਿੱਚ ਪਾਈ ਹੋਈ ਦਾਤ ਹੈ ਜਿਹੜੀ, ਉਹ ਵੀ ਅਸੀਂ ਗਿਣ ਨਹੀਂ ਸਕਦੇ ਵੀ ਕਿੰਨੀਆਂ ਦਾਤਾਂ ਧਰਤੀ 'ਚ ਨੇ, ਕਿੰਨੀਆਂ ਪਾਣੀ 'ਚ ਨੇ, ਕਿੰਨੀਆਂ ਹਵਾ 'ਚ ਨੇ। ਅਤੇ ਇਸ ਕਰਕੇ ਜਿਹੜੀਆਂ ਉਹਦੀਆਂ ਦਾਤਾਂ ਨੇ, ਦੇਣ ਹੈ, ਉਹਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ। ਅੰਤ ਨਾ ਵੇਖਣ, ਜੇ ਅਸੀਂ ਵੇਖਣਾ ਸ਼ੁਰੂ ਕਰ ਦਈਏ ਵੀ ਸਿਰਫ ਵੇਖਣਾ ਹੀ ਹੈ, ਤਾਂ ਵੀ ਅਸੀਂ ਇਸ ਪਸਾਰੇ ਨੂੰ ਪੂਰਨ ਤੌਰ 'ਤੇ ਵੇਖ ਨਹੀਂ ਸਕਦੇ, ਕਿਉਂਕਿ ਕਈ ਕਈ ਵਰਸ਼ ਪ੍ਰਕਾਸ਼, ਜਿਹੜੀ ਲਾਈਟ ਪ੍ਰਕਾਸ਼ ਵਰਸ਼, ਕਈ ਕਈ ਅਰਬ ਸਾਲ ਲੱਗ ਜਾਣੇ ਨੇ ਜੇ ਅਸੀਂ ਜਿਹੜੇ ਗ੍ਰਹਿ ਨੇ ਉਹਨਾਂ 'ਤੇ ਜਾਣ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਤਾਰੇ ਨੇ ਉਹਨਾਂ 'ਤੇ ਜਾਣ ਦੀ ਜੇ ਕੋਸ਼ਿਸ਼ ਵੀ ਕਰੀਏ। ਇਸ ਕਰਕੇ ਅੰਤ ਪਾਉਣਾ ਬਹੁਤ ਮੁਸ਼ਕਲ ਹੈ। ਅੰਤ ਨਾ ਵੇਖਣ ਸੁਣਨ ਅੰਤ, ਸੁਣਨ ਦੇ ਜੇ ਅਸੀਂ ਸੁਣਦੇ ਰਹੀਏ ਤਾਂ ਵੀ ਉਹਦੀ ਸਿਫਤ ਸਲਾਹ ਦਾ ਅੰਤ ਨਹੀਂ ਪਾਇਆ ਜਾ ਸਕਦਾ। ਅੰਤ ਨਾ ਜਾਪੈ ਕਿਆ ਮਨ ਮੰਤ। ਇਸ ਐਡੇ ਵੱਡੇ ਸਿਸਟਮ ਆਕਾਰ ਅਕਾਲ ਪੁਰਖ ਵਾਹਿਗੁਰੂ ਦੇ ਜਿਹੜੇ ਮਨ ਦੀ, ਉਹਦੇ ਵਿੱਚ ਮੰਤ ਭਾਵ ਉਸ ਦਾ ਮਨਸਾ ਕੀ ਹੈ, ਉਹਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ। ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ। ਆ ਜਿਹੜਾ ਕੀਤੇ ਹੋਏ ਆਕਾਰ ਨੇ, ਸਿਸਟਮ ਹੈ, ਜੋ ਵੀ ਦਿਸਦਾ ਸਾਰਾ ਆਕਾਰ ਹੈ, ਇਸ ਦਾ ਅੰਤ ਨਹੀਂ ਪਾਇਆ ਜਾ ਸਕਦਾ ਅਤੇ ਨਾ ਹੀ ਇਸ ਦਾ ਕੋਈ ਹੱਦ ਬੰਨਾ ਹੈ, ਬਾਊਂਡਰੀ ਹੈ, ਜਿਵੇਂ ਆਪਾਂ ਕਹਿ ਦਈਏ ਵੀ ਹੁਣ ਭਾਈ ਕੰਧ ਆ ਗਈ ਜਾਂ ਹੱਦ ਆ ਗਈ, ਉਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਅੰਤ ਕਾਰਨ ਕੇਤੇ ਬਿਲ ਲਾਹੇ, ਤੇ ਅਨੇਕਾਂ ਹੀ ਬਰਮੇ ਵਰਗੇ ਅੰਤ ਪਾਉਣ ਦੀ ਕੋਸ਼ਿਸ਼ ਕਰ ਗਏ, ਜੋ ਆਪਾਂ ਗ੍ਰੰਥਾਂ ਦੇ ਵਿੱਚ ਦੇਖਦੇ ਹਾਂ। ਇੱਕ ਕਮਲ ਦੇ ਫੁੱਲ ਦਾ ਅੰਤ ਨਹੀਂ ਪਾਇਆ ਜਾ ਸਕਿਆ। ਇੱਕ ਕਮਲ ਦੇ ਫੁੱਲ ਦਾ, ਭਾਵ ਇੱਕ ਫੁੱਲ ਦਾ ਅੰਤ ਨਹੀਂ ਪਾਇਆ ਜਾ ਸਕਦਾ। ਬਾਕੀ ਸ੍ਰਿਸ਼ਟੀ ਤਾਂ ਬਹੁਤ ਵੱਡੀ, ਬਹੁਤ ਵੱਡਾ ਸਿਸਟਮ ਹੈ, ਦੂਰ ਹੈ, ਬ੍ਰਹਮੰਡ ਹੈ, ਫਿਰ ਇੱਕ ਨਹੀਂ ਕਰੋੜਾਂ ਬ੍ਰਹਮੰਡ ਨੇ। ਅੰਤ ਕਾਰਨ ਕੇਤੇ ਬਿਲਲਾਹੇ, ਤਾਂ ਕਿ ਅੰਤ ਨਾ ਪਾਏ ਜਾਏ। ਇਹ ਉਸ ਪਰਮਾਤਮਾ ਦੇ ਗੁਣਾਂ ਦੇ ਅੰਤ ਨਹੀਂ ਪਾਏ ਜਾ ਸਕਦੇ। ਇਹੋ ਅੰਤ, ਇਹ ਅੰਤ ਨਾ ਜਾਣੈ ਕੋਈ। ਇਹ ਜਿਹੜਾ ਇਹੋ ਪੜ੍ਹਦੇ ਹਾਂ ਆਪਾਂ, ਇਹ 'ਤੇ ਵੀ ਔਂਕੜ ਹੈ ਜਿਹੜੀ, ਇਹ ਇੱਕ ਵਚਨ ਪੁਲਿੰਗ ਦੀ ਗੱਲ ਕਰਦੀ ਹੈ, ਇਸ ਕਰਕੇ ਔਂਕੜ ਲੱਗੀ ਹੈ। ਇਹਨੂੰ ਪੜ੍ਹਨਾ ਤਾਂ ਅਸੀਂ ਇਹੀ ਹੈ, ਪਰ ਸਾਡੇ ਮੂੰਹ 'ਤੇ ਚੜ੍ਹਿਆ ਹੋਣ ਕਰਕੇ ਅਸੀਂ ਕਈ ਵਾਰ ਇਹੋ ਕਹਿ ਜਾਂਦੇ ਹਾਂ। ਇਹ ਅੰਤ ਨਾ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਜਿੰਨਾ ਵੀ ਅਸੀਂ ਇਸ ਨੂੰ ਵੇਖਦੇ ਜਾਵਾਂਗੇ ਤਾਂ ਇਹ ਅੱਗੇ ਦੀ ਅੱਗੇ ਹੋਰ ਵੱਧਦਾ ਤੁਰਿਆ ਜਾਵੇਗਾ। ਵੱਡਾ ਸਾਹਿਬ ਉੱਚਾ ਥਾਉ, ਐਸਾ ਪਰਮਾਤਮਾ ਵਾਹਿਗੁਰੂ ਜਿਹੜਾ ਅਕਾਲ ਪੁਰਖ ਹੈ, ਉਹ ਇਸ ਸਿਸਟਮ ਦੇ ਵਿੱਚ ਰਮਿਆ ਹੋਇਆ ਹੈ, ਬਹੁਤ ਵੱਡਾ ਹੈ, ਸਾਹਿਬ ਹੈ, ਸਭ ਦਾ ਮਾਲਕ ਹੈ। ਉੱਚਾ ਥਾਂ ਉਹਦੀ ਪਦਵੀ ਜਿਹੜੀ ਬਹੁਤ ਉੱਚੀ ਹੈ। ਉੱਚੇ ਉੱਪਰ ਉੱਚਾ ਨਾਉ, ਜਿੱਡਾ ਵੱਡਾ ਉਹ ਆਪ ਉੱਚਾ ਹੈ, ਉਹਦੀ ਪਦਵੀ ਉੱਚੀ ਹੈ, ਉਸ ਦੇ ਉੱਤੋਂ ਦੀ ਉਸ ਦਾ ਜਿਹੜਾ ਨਾਉ ਹੈ, ਨਿਯਮ ਹੈ, ਸਿਧਾਂਤ ਰੂਪ ਹੈ, ਅਟੱਲ ਹੁਕਮ ਹੈ, ਉਹ ਉਦੋਂ ਵੀ ਉੱਚਾ ਹੈ, ਉਹ ਜ਼ਿਆਦਾ ਉਸ ਤੋਂ ਵੀ ਉੱਚਾ ਹੈ। ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਹੁਣ ਐਡਾ ਵੱਡਾ ਉੱਚਾ ਹੋਣ ਨੂੰ, ਉਸ ਨੂੰ ਜਾਣਨ ਵਾਸਤੇ ਉਹਦੇ ਜਿੱਡਾ ਵੱਡਾ ਹੋਣਾ ਪਵੇਗਾ। ਭਾਵ ਜਿੰਨੇ ਉਸ ਦੇ ਵਿੱਚ ਗੁਣ ਨੇ, ਓਨੇ ਗੁਣ ਤੁਹਾਨੂੰ ਧਾਰਨੇ ਪੈਣਗੇ, ਤਾਂ ਤੁਸੀਂ ਹਰ ਹਰ ਜਨ ਦੋਏ ਇੱਕ ਹੈ, ਬਿਬ ਵਿਚਾਰ ਕਿਛ ਨਾਹੀ। ਜੇ ਉਹਦੇ ਜਿੰਨੇ ਗੁਣ ਪੈਦਾ ਕਰੋਗੇ ਆਪਣੇ 'ਚ, ਤਾਂ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਹੁਣ ਆਪਾਂ ਕੋਠੇ ਨੂੰ ਵੇਖਣਾ, ਕੋਠੇ ਦੀ ਛੱਤ ਵੇਖਣੀ ਹੈ, ਤਾਂ ਕੋਠੇ ਦੀ ਛੱਤ ਜਿੱਡਾ ਹੋਣਾ ਪਵੇਗਾ ਪੌੜੀ ਲਾ ਕੇ। ਪਰ ਐਡਾ ਵੱਡਾ ਉੱਚਾ ਪਰਮਾਤਮਾ ਵਾਹਿਗੁਰੂ, ਉਸ ਨੂੰ ਜੇ ਕੋਈ ਜਾਣਨਾ ਚਾਹੁੰਦਾ ਹੈ ਤਾਂ ਉਹਦੇ ਜਿੱਡਾ ਹੀ ਹੋਣਾ ਪਵੇਗਾ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਏਵਡ ਉੱਚਾ ਹੋਵੈ ਕੋਇ, ਤਿਸ ਉੱਚੇ ਕੋ ਜਾਣੈ ਸੋਏ। ਉਹਦੇ ਜਿੱਡੇ ਗੁਣ ਧਾਰਨ ਕਰਨੇ ਪੈਣਗੇ, ਤਾਂ ਉਸ ਦੇ ਬਰਾਬਰ ਹੋ ਕੇ ਤੁਸੀਂ ਉਸ ਨੂੰ ਜਾਣ ਸਕੋਗੇ।
ਜੇਵਡ ਆਪ ਜਾਣੈ ਆਪ ਆਪ, ਜਿੱਡਾ ਵੱਡਾ ਉਹ ਆਪ ਹੈ, ਉਹ ਆਪ ਹੀ ਜਾਣਦਾ ਹੈ। ਉਸ ਨੂੰ ਜਾਣਨ ਦੇ ਲਈ ਕਿਸੇ ਮਨੁੱਖ ਦੇ ਕੋਲ ਕੋਈ ਵੀ ਤਾਕਤ ਸ਼ਕਤੀ ਨਹੀਂ ਹੈ ਕਿ ਉਸ ਨੂੰ ਜਾਣਿਆ ਜਾ ਸਕੇ। ਹਾਂ, ਨਦੀਆਂ ਅਤੇ ਨਾਲਿਆਂ ਵਾਂਗੂ ਉਹਦੇ ਵਿੱਚ ਮਿਲ ਕੇ ਇੱਕ ਮਿੱਕ ਹੋ ਸਕਦੇ ਆ। ਜਿਵੇਂ ਨਦੀ ਅਤੇ ਨਾਲੇ ਸਮੁੰਦਰ ਦਾ ਅੰਤ ਤਾਂ ਨਹੀਂ ਪਾ ਸਕਦੇ, ਪਰ ਉਹਦੇ ਵਿੱਚ ਰਲ ਕੇ ਉਹਦਾ ਰੂਪ ਹੋ ਸਕਦੇ ਆ। ਇਸ ਕਰਕੇ ਐਡਾ ਵੱਡਾ ਉਹ ਆਪ ਹੀ ਜਾਣਦਾ ਹੈ, ਜਿੱਡਾ ਵੱਡਾ ਆਪ ਹੈ। ਜੇਵਡ ਆਪ ਜਾਣੈ ਆਪ ਆਪ, ਤੇ ਮਹਾਰਾਜ ਕਹਿੰਦੇ ਭਾਈ ਇੱਕੋ ਹੀ ਗੱਲ ਹੈ, ਨਾਨਕ ਨਦਰੀ ਕਰਮੀ ਦਾਤ। ਜਿਹੜਾ ਨਦਰ ਦਾ ਪਾਤਰ, ਮਿਹਰ ਦਾ ਪਾਤਰ ਬਣਦਾ, ਜਿਹੜਾ ਕੋਈ ਕਰਮ ਕਰਦਾ, ਉਹੀ ਜਿਹੀ ਉਹਨੂੰ ਦਾਤ ਮਿਲ ਜਾਂਦੀ ਹੈ। ਜਿਹੜਾ ਵੀ ਕੋਈ ਕਰਮ ਕਰਦਾ ਹੈ, ਚੰਗਾ ਕਰਮ ਕਰਦਾ, ਸ਼ੁਭ ਕਰਮ ਕਰਦਾ, ਉਹਨੂੰ ਸ਼ੁਭ ਦਾਤ ਮਿਲ ਜਾਂਦੀ ਹੈ। ਜਿਹੜਾ ਕੋਈ ਕਰਮ ਕਰਦਾ ਹੈ, ਉਹਨੂੰ ਅਸ਼ੁਭ ਦਾਤ ਮਿਲ ਜਾਂਦੀ ਹੈ। ਕਿਸੇ ਨੂੰ ਸ਼ਾਬਾਸ਼ੀ ਮਿਲਦੀ ਹੈ, ਕਿਸੇ ਨੂੰ ਬਖਸ਼ੀਸ਼ਾਂ ਮਿਲਦੀਆਂ ਨੇ ਅਤੇ ਕਿਸੇ ਨੂੰ ਭਾਈ ਡੰਡ ਅਤੇ ਸਜ਼ਾਵਾਂ ਮਿਲਦੀਆਂ ਨੇ ਉਸ ਅਟਲ ਹੁਕਮ ਦੇ ਵਿੱਚ। ਇਸ ਕਰਕੇ ਸਾਨੂੰ ਨਦਰ ਦਾ, ਮਿਹਰ ਦਾ ਪਾਤਰ ਬਣਨਾ ਪੈਂਦਾ। ਊਂਧੈ ਭਾਂਡੈ ਕਸ ਨਾ ਸਮਾਵੈ, ਸੀਧੈ ਅੰਮ੍ਰਿਤ ਪਵੈ ਨਿਹਾਰ। ਜੇ ਅਸੀਂ ਆਪਣੇ ਹਿਰਦਾ ਰੂਪੀ ਭਾਂਡਾ ਸਿੱਧਾ ਨਹੀਂ ਕਰਾਂਗੇ ਤਾਂ ਇਹਦੇ ਵਿੱਚ ਕੁਛ ਨਹੀਂ ਪਵੇਗਾ, ਅਤੇ ਜੇਕਰ ਅਸੀਂ ਆਪਣੇ ਹਿਰਦਾ ਰੂਪੀ ਭਾਂਡਾ ਸਾਨੂੰ ਆਪਣੇ ਆਪ ਸਿੱਧਾ ਕਰਨਾ ਪਵੇਗਾ ਤਾਂ ਫਿਰ ਇਹਦੇ ਵਿੱਚ ਗੁਣ ਆ ਕੇ ਵਸ ਜਾਣੇ ਨੇ। ਗੁਣ ਹੈ ਜਿਹੜੇ ਉਹ ਅੰਮ੍ਰਿਤ ਹੈ, ਔਗਣ ਨੇ ਜਿਹੜੇ ਉਹ ਜ਼ਹਿਰ ਹੈ। ਸੋ ਇਸ ਕਰਕੇ ਸਾਧ ਸੰਗਤ ਜੀਓ, ਆਪਾਂ 24ਵੀਂ ਪੌੜੀ ਦੀ ਵਿਆਖਿਆ ਕੀਤੀ ਹੈ। ਭੁੱਲਾਂ ਦੀ ਖਿਮਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।